ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਟਾਲਾ ਚਾਰਜ ਵਿਖੇ ਸੰਤ ਸ੍ਰੀ ਗੁਰੂ ਤੇ ਪਾਤਸ਼ਾਹ ਦਾ 550 ਸਾਲਾ ਸਿੱਧੀ ਜੀ ਦੇ ਜਨਮਾਇਆ ਜਾ ਰਹਾ ਹੈ ਉਹਦੇ ਸਦ ਵਿੱਚ ਨਗਰ ਕੀਰਤਨ ਰਾਗ ਗੁਰਦਾਬ ਸਿੰਘ ਜੀ ਪਤਨ ਵਾਲਾ ਸਾਹਿਬ ਬਟਾਲਾ ਤੇ ਰਾਂਗਿਆ ਸੀ ਸਬਜ਼ਾਰ ਤੇ ਦਾਸਾ ਬੁਲਾਇਆ ਗਿਆ ਤੇ ਦਹਾ ਆਇਆ ਉਹ ਨਵੇਂ ਕੀਰਤਨ ਦੀ ਸ਼ਭਾਤੀ ਗੁਰਦਾਬ ਸਿੰਘ ਜੀ ਪਤਨ ਸਾਹਿਬ ਹੋਵੇਗੀ ਸਾਂਝੂ ਜੀ ਤੇਗਪਾਲ ਸਾਹਿਬ ਨੇ ਬਿਲ ਸਾਬੀ ਸਾਹ ਜ ਦਿੱਤੀ ਹੈ ਉਹਦਾ ਕੋਈ ਕੁੱਤ ਮਿਲ ਨਹੀਂ ਸਕਦਾ ਔਰ ਕਿਉਂਕਿ ਕਾਤਲ ਜਿਹੜਾ ਸੀ ਉਹ ਆਪ ਔਰ ਉਹ ਜਿਹੜੇ ਸਭ ਨੇ ਪੇਸ਼ ਆ ਔਰ ਗੁਰੂ ਸਾਹਿਬ ਨੇ ਆਪਣਾ ਬਲਦਾਨ ਸਾਰੀ ਕੌਮ ਦਾਸ ਵਾਸਤੇ ਦਿੱਤਾ ਉਹ ਇੱਕ ਤਾਂ ਮਾਸਤਰੀ ਸਾਰਿਆਂ ਵਾਸਤੇ ਸੰਭਾਲੀ ਸੀ ਇਸ ਉਹਨਾਂ ਦਾ ਸੀਸ ਫਾਈ ਜੋਤਾ ਜੀ ਜਨਨਪੁਰ ਸਾਹਿਬ ਲੈ ਕੇ ਅੱਜ ਦਿੱਤੇ ਅੱਜ ਗੁਰਦਾਰ ਸਿੰਘ ਸਾਹਿਬ ਹੈ ਔਰ ਘਰ ਪਾਈ ਮਕਤੀ ਸਾਹਿਬ ਲਗਵਾਣਾ ਕਰ ਰਹੇ ਸੀ ਉਹ ਆਪਣੀ ਕਾਰ ਲੈ ਕੇ ਗਿਆ ਜਿੱਥੇ ਅੱਜ ਗੁਰਦਾਰ ਸਿੰਘ ਕਾਬਾਨ ਸਾਹਿਬ ਹੈ ਔਰ ਕੰਨ ਕਨ ਹੋ ਸੰਗਤਾਂ ਨੇ ਜੋ ਇਸ ਨਗਰ ਕੀਤੇ ਵਿੱਚ ਸ਼ਾਮਲ ਹੋਈਆਂ ਨੇ ਔਰ ਸਭ ਤੋਂ ਵੱਡਾ ਸਮਾਗਵ ਕਨਨਪੁਰ ਸਾਹਿਬ ਉਹਨਾਂ ਦੇਤੇ ਲੱਖਾਂ ਦੀ ਚਾਹ ਰੁਕਨ ਸੰਗਤਾਂ ਨੇ ਕਰਦੇ ਕਰਨੇ ਹੈ ਉਹਨਾਂ ਸਾਰੀਆਂ ਸੰਗਤਾਂ ਨਿਵਾਸੀ ਜੀ ਆਇਆਂ ਆਦੇ ਆ ਔਰ ਇਸ ਬੰਦੇ ਨੇ ਕਿ ਮੇਟੀਦਾ ਗੁਰਦਾ ਗੁਰਤੇਜ ਭਦਰ ਸਾਹਿਬ ਦਾ ਉਹਨੇ ਸਾਰਿਆਂ ਦਾ ਤਰਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਪਤੈ ਜੀ ਧਰਮ ਦੀ ਚਾਦਰ ਪਤਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਲਦਾਮ ਨੂੰ ਮੁਖ ਰੱਖਦਿਆ ਹੋਇਆ ਗੁਰਦੁਆਰਾ ਗੁਰਤੇਜ ਭਦਰ ਸਾਹਿਬ ਗੁਰਦਾਨਗਲਾ ਪਰ ਦੀ ਸਮੂਚੀ ਪ੍ਰਬੰਧਕ ਕਮੇਟੀ ਅਤੇ ਨਗਰ ਦੇ ਐਮਐਲਏ ਸਾਹਿਬ ਔਰ ਉਹਨਾਂ ਦੇ ਜਿਹੜੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰ ਗੁਰੇਵਰ ਸਿੰਘ ਜੀ ਗੋਰਾ ਜੀ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਜੋ ਹੈ ਸਜਾਇਆ ਜਾ ਰਿਹਾ ਹੈ ਇਹ 350 ਸਾਲਾਂ ਜੋ ਪਹਿਜ਼ਾਨ ਦੁਸ ਹੈ ਗੁਰਪ੍ਰੇਮ ਭਦਰ ਸਾਹਿਬ ਜੀ ਦਾ ਇਹ ਲਾਸਾਨੀ ਜੋ ਪਹਿਜ਼ਾਨ ਹੈ ਜੋ ਸਾਰੇ ਜਗਤ ਸੰਸਾਰ ਦੇ ਵਿੱਚ ਇਸੇ ਹੀ ਤੁਮਕਾਉਣਾ ਮਿਲਾਇਆ ਜਾਂਦਾ ਹੈ ਔਰ ਇਸ ਦੇ ਨਾਲ ਹੀ ਅੱਜ ਅਸੀਂ ਭਾਈ ਸਤੀਦਾਸ ਜੀ ਭਾਈ ਮਤੂਦਾਸ ਜੀ ਭਾਈ ਬਿਆਲਾ ਜੀ ਅਦੇ ਭਾਈ ਜੈਤਾ ਜੀ ਦੇ ਜੋ ਬਲਿਦਾਨ ਹੋਏ ਉਹ ਅਸੀਂ ਯਾਦ ਕਰਦੇ ਹਾਂ ਉਹਨਾਂ ਨੇ ਜੋ ਕੁਰਬਾਨੀ ਪਾਈ ਹਨ ਉਹਨਾਂ ਤੇ ਚਾਦਰਿਆ ਹੋਇਆ ਸਬੂਚੀ ਜੋ ਗੁਰਨਾਨ ਦੇ ਨਾਮ ਲੈਵਾ ਹੈ ਉਹਨਾਂ ਗੁਰੂ ਸਾਹਿਬਾਨ ਨੂੰ ਤਾਂ ਤਾਂ ਸਿੱਧੀ ਗੁਰੂ ਤੇਗ ਬਾਬਾ ਸਾਹਿਬ ਜੀ ਨੂੰ ਖਬਰ ਪਹੁੰਚਾ ਕਰਕੇ ਇਹ ਮਨੂਰੀਕਨ ਸਜਾ ਕਰਕੇ ਗੁਰੂ ਘਰ ਦੀ ਆਏ ਤੇ ਗੁਰੂ ਦੀ ਸੰਤਾਨ ਦੀ ਸੇਵਾ ਮਾਲਾ ਰਿਹਾ ਅਸੀਂ ਸਮੂਹ ਪ੍ਰਬੰਧਕ ਕਮੇਟੀ ਨਿਰੰਮਰ ਸਿੰਘ ਜੀ ਸਰਦਾਰ ਸਿੰਘ ਸਾਹਿਬ ਅਤੇ ਹੋਰ ਸਹਿਰ ਦੇ ਪਤਵੰਤਿਆਂ ਵੱਲੋਂ ਸਭ ਤੋਂ ਨਾਮਲੇਵਾ ਨੂੰ ਇਸ ਕਰਕੇ ਵਧਾਈ ਦਿੰਦੇ ਹਾਂ ਕਿ ਆਪ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋਏ ਗੁਰੂ ਦੀ ਸਕਿਆਮਤ ਚੱਲੇ ਤਾਂ ਕਿ ਗੁਰੂ ਦੀ ਜੀ ਲਖਾਨੇ ਸਾਹਿਬ ਜੋ ਹੈ ਉਹ ਇਸੇ ਤਰ੍ਹਾਂ ਹੀ ਖਾਰੇ ਮਲੰਦੇ ਰਾਂ ਦੀ ਵਾਹ ਗੁਰਦੀਤਾ ਖਾਲਦਾ ਵਾਹ